ਅਸੀਂ ਦੂਜੀਆਂ ਸਰਕਾਰਾਂ ਵਾਂਗੂ ਇਹ ਨਹੀਂ ਹੈ ਕਿ ਪੰਦਰਾਂ ਦਿਨ ਜਿਹੜੀ ਉਹ ਮੁਹਿੰਮ ਚਲਾਈ ਤੇ ਉਦੋਂ ਬਾਅਦ ਘਰੋਂ ਘਰੀ ਬਹਿ ਗਏ, ਠੀਕ ਹੈ ਜੀ ਆਹ ਲਿਸਟਾਂ ਫੜ ਲਓ, ਅਸੀਂ ਇੰਨੇ ਜਿਹੜੇ ਉਹ ਫੜ ਲਏ ਸੀਗੇ ਤੇ ਨਸ਼ਾ ਜਿਹੜਾ ਉਹ ਕੰਟਰੋਲ ਹੋ ਗਿਆ। ਨਹੀਂ, ਅਸੀਂ ਬਕਾਇਦਾ ਤੌਰ ਦੇ ਉੱਤੇ ਪੂਰੀ ਫੁੱਲ ਫਲੈਜ ਤਿਆਰੀ ਕਰਕੇ ਫਿਰ ਇਸ ਯੁੱਧ ਨੂੰ ਜਿਹੜਾ ਉਹ ਵਿੱਢਿਆ।
ਪਰ ਜਦੋਂ ਪ੍ਰਸ਼ਾਸਨ ਅਧਿਕਾਰੀ ਆਪ ਨਸ਼ਾ ਵਿਕਾਉਂਦੇ ਹੋਣ, ਆਪ ਉਹ ਸੜਕਾਂ ਤੇ ਡਿੱਗਦੇ ਦਿਖਾਈ ਦਿੰਦੇ ਹੋਣ, ਚਿੱਟੇ ਦੇ ਵਿੱਚ ਥਾਰ ਵਾਲੀ ਬੀਬੀ ਫੜੀ ਜਾਂਦੀ ਹੋਵੇ ਤੇ ਪੁਲਿਸ ਵਾਲੀ ਉਹਨੇ ਵਰਦੀ ਪਾਈ ਹੋਵੇ, ਤੇ ਫਿਰ ਸਵਾਲ ਤੇ ਸਰਕਾਰ ਤੇ ਵੀ ਆਉਂਦਾ। ਰਾਜਜੀਤ ਸਿੰਘ ਅਜੇ ਵੀ ਫਰਾਰ ਆ ਨਾ, ਪੰਜਾਬ ਪੁਲਿਸ ਦੀ ਗ੍ਰਿਫਤ ਚੋਂ ਫਰਾਰ ਆ, ਵੱਡੇ ਅਹੁਦੇ ਤੇ ਹੋਣ, ਵੱਡਾ ਅਹੁਦਾ ਸੀ ਉਹਨਾਂ ਦੇ ਕੋਲ, ਤੇ ਤਰਨਤਾਰਨ ਬੈਲਟ ਹੀ ਕਹਿੰਦੇ ਉਹਨਾਂ ਦੇ ਨਸ਼ਿਆਂ ਦੀ ਭਰਮਾਰ ਕਰ। ਪਹਿਲੇ ਮਹੀਨੇ ਤਿੰਨ ਸੀ ਜਿਹੜੇ ਤੁਹਾਡੇ ਤੇ ਨਸ਼ਾ ਪੰਜਾਬ 'ਚ ਬੰਦ ਹੋ ਗਿਆ ਸੀ, ਇਹ ਤਾਰੀਫ ਆ ਤੁਹਾਡੀ। ਪਰ ਤਿੰਨ ਮਹੀਨੇ ਤੋਂ ਬਾਅਦ 'ਚ ਕੀ ਹੋ ਗਿਆ ਕਿ ਪ੍ਰਸ਼ਾਸਨ ਵੀ ਅਰਮਾਨ ਦੇ ਨਾਲ ਘਰੀਂ ਬੈਠ ਗਿਆ ਤੇ ਨਸ਼ਾ ਵੇਚਣ ਵਾਲੇ ਵੀ ਸਾਰੇ ਸ਼ਰੇਆਮ ਚੱਲਦੇ ਫਿਰਦੇ ਰਹੇ, ਗੈਂਗਸਟਰ ਵਾਰ ਵੱਧ ਗਿਆ। ਪਰ ਜਿਨ੍ਹਾਂ ਤੇ ਮਿਹਰਬਾਨ ਹੋਵੇ ਪ੍ਰਸ਼ਾਸਨ, ਸ਼ਾਇਦ ਉਹਨਾਂ ਤੇ ਪੀਲਾ ਪੰਜਾ ਵੀ ਨਹੀਂ ਚੱਲਦਾ। ਥਾਰ ਵਾਲੀ ਬੀਬੀ ਦਾ ਘਰ ਤੇ ਬੜਾ ਸੋਹਣਾ ਜਿਹਾ ਦਿਖਾਈ ਦਿੰਦਾ, ਰਾਜਜੀਤ ਸਿੰਘ ਦਾ ਸ਼ਾਇਦ ਕੋਠੀਆਂ ਦਿਖਾਈ ਦੇ ਰਹੀਆਂ ਚੰਡੀਗੜ੍ਹ ਦੇ ਵਿੱਚ, ਕੋਈ ਉਹਦਾ ਕਬਜ਼ੇ 'ਚ ਲਈਆਂ ਕੋਠੀਆਂ ਉਹਦੀਆਂ, ਕਿ ਬੀਬੀ ਦਾ ਘਰ ਕੋਈ ਕਬਜ਼ੇ 'ਚ ਲਿਆ ਗਿਆ ਜਾਂ ਕਦੋਂ ਤੱਕ ਬਲਡੋਜ਼ਰ ਚੱਲਣ ਦੀ ਆਸ ਰੱਖ। ਪੰਜਾਬ ਸਰਕਾਰ ਦਾ ਉਪਰਾਲਾ ਯੁੱਧ ਨਸ਼ਿਆਂ ਵਿਰੁੱਧ, ਕਿਉਂਕਿ ਨਸ਼ਾ ਇਹੋ ਜਿਹੀ ਚੀਜ਼ ਆ, ਨਸ਼ਾ ਇਹੋ ਜਿਹੀ ਅਲਾਮਤ ਆ ਜਿੰਨੇ ਪੰਜਾਬ ਦੇ ਵਿੱਚ ਤਬਾਹੀ ਕੀਤੀ ਹੋਈ ਆ। ਤੇ ਜਦੋਂ ਪ੍ਰਵਾਸ ਦੀ ਗੱਲ ਕਰਦੇ ਆ ਤੇ ਜਿਹੜੇ ਵੀ ਪਰਿਵਾਰ ਨੂੰ ਪੁੱਛਦੇ ਆ ਪ੍ਰਵਾਸ ਕਿਉਂ ਹੋ ਰਿਹਾ, ਕਹਿੰਦੇ ਕਿ ਨਸ਼ਾ ਬਹੁਤ ਆ ਪੰਜਾਬ ਦੇ ਵਿੱਚ, ਨਸ਼ੇ ਦੀ ਅਲਾਮਤ ਜਿਹੜੀ ਨਸ਼ਾ ਵਾ, ਨਸ਼ੇ ਤੋਂ ਡਰਦੇ ਹੀ ਬਹੁਤਾਤ ਜਿਹੜੀ ਪ੍ਰਵਾਸ ਹੋ ਰਹੀ ਆ। ਬੇਸ਼ੱਕ ਬੇਰੁਜ਼ਗਾਰੀ ਵੀ ਆ, ਨਸ਼ਾ, ਦੋ ਚੀਜ਼ਾਂ, ਪਰ ਜੋ ਨਸ਼ਿਆਂ ਵਿਰੁੱਧ ਸਰਕਾਰ ਵੱਲੋਂ ਮੁਹਿੰਮ ਆਰੰਭੀ ਗਈ ਆ, ਉਹਦੇ ਪ੍ਰਧਾਨ ਸਾਹਿਬ ਸਾਡੇ ਨਾਲ ਆ Baltej Singh Pannu ਜੀ। ਪੰਨੂ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਚੀਫ ਸਪੋਕਸ ਪਰਸਨ ਹਾਂ ਜੀ, ਪ੍ਰਧਾਨ ਨਹੀਂ। ਸੋ ਇਹ ਐਕਚੁਅਲੀ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਉਹਦਾ ਇਹ ਇੱਕ ਫੇਜ਼ ਆ ਅਗਲਾ ਜਿਹੜਾ ਨਸ਼ਾ ਮੁਕਤੀ ਮੋਰਚਾ। ਇਹਦੇ ਵਿੱਚ ਅਸੀਂ ਪੰਜਾਬ ਨੂੰ ਪੰਜ ਜ਼ੋਨ ਦੇ ਵਿੱਚ ਵੰਡਿਆ, ਮਾਝਾ, ਦੁਆਬਾ ਤੇ ਮਾਲਵੇ ਦੇ ਤਿੰਨ ਜ਼ੋਨ ਜਿਹੜੇ ਉਹ ਬਣਾਏ ਆ। ਹਰੇਕ ਜ਼ੋਨ ਦਾ ਇੱਕ ਇੰਚਾਰਜ ਲਾਇਆ, ਉਹ ਅੱਗੋਂ ਆਪਣੀ ਟੀਮ ਜਿਹੜੀ ਉਹ ਤਿਆਰ ਕਰ ਰਿਹਾ। ਇਹਦੇ ਵਿੱਚ ਅਸੀਂ ਗਰਾਊਂਡ ਲੈਵਲ ਦੇ ਉੱਤੇ ਜਿਹੜਾ ਉਹ ਪਹੁੰਚ ਕਰਨੀ ਆ, ਹਰ ਘਰ ਤੱਕ, ਹਰ ਮਾਪੇ ਤੱਕ, ਹਰ ਧੀ ਪੁੱਤ ਤੱਕ। ਤੁਸੀਂ ਗੱਲ ਕਰ ਰਹੇ ਸੀਗੇ ਕਿ ਲੋਕ ਜਿਹੜੇ ਪ੍ਰਵਾਸ ਕਰ ਰਹੇ ਨੇ, ਅੱਜ ਸਮੱਸਿਆ ਸਿੰਘ ਸਾਹਿਬ ਇਹ ਹੋ ਗਈ ਕਿ ਜਿੱਥੇ ਪ੍ਰਵਾਸ ਕਰ ਰਹੇ ਨੇ ਨਸ਼ਾ ਉੱਥੇ ਵੀ ਘੱਟ ਨਹੀਂਗਾ। ਮੈਂ ਇਹ ਨਹੀਂ ਕਹਿੰਦਾ ਕਿ ਉਹਦੇ ਕਰਕੇ ਅਸੀਂ ਅਵੇਸਲੇ ਇੱਥੇ ਹੋ ਜਾਈਏ, ਨਹੀਂ, ਪੰਜਾਬ ਦੇ ਵਿੱਚੋਂ, ਪੰਜਾਬ ਤਾਂ ਗੁਰੂਆਂ ਪੀਰਾਂ ਦੀ ਧਰਤੀ ਹੈ।
ਸਰ ਇਹੋ ਗੱਲ ਨਾ ਕਿ ਸਾਡੇ ਸਾਡੇ ਗੁਰੂ ਸਾਹਿਬਾਨਾਂ ਨੇ ਇੱਧਰਲੇ ਪਾਸੇ ਨੂੰ ਤੁਰਨ ਵਾਸਤੇ, ਇਹ ਅਲਾਮਤ ਵਾਲੇ ਪਾਸੇ ਤੁਰਨ ਵਾਸਤੇ ਰੋਕਿਆ ਗਿਆ ਸੀ। ਸ਼ਾਇਦ ਤਾਂ ਦਰਦ ਹੁੰਦਾ ਕਿ ਸਾਡਾ ਪੰਜਾਬ ਸੀ ਜਿਹੜਾ ਕਿਤੇ ਰੰਗਲਾ ਪੰਜਾਬ ਦੀਆਂ ਤੁਸੀਂ ਗੱਲਾਂ ਆਈਆਂ, ਪਹਿਲੋਂ ਵੀ ਸੋਨੇ ਦੀ ਚਿੜੀ ਕਿਹਾ ਜਾਂਦਾ।
ਬਿਲਕੁਲ ਜੀ, ਮੈਂ ਸਮਝਦਾ ਜੀ ਕਿ ਜਿਹੜੀ ਸਾਨੂੰ ਜਿਸ ਧਰਤੀ ਦੇ ਉੱਤੇ ਆਪਾਂ ਖੜੇ ਆ, ਜਿੱਥੇ ਉਹਦਾ ਪ੍ਰਕਾਸ਼ ਹੈ, ਉਹ ਨਾਮ ਖੁਮਾਰੀ ਨਾਨਕਾ ਵਾਲੀ ਗੱਲ ਨਾ ਜਿਹੜੀ ਜਿਹੜੀ ਉਹ ਚੜ੍ਹੀ ਰਹੇ ਦਿਨ ਰਾਤ, ਫਿਰ ਉਹਦੇ ਵਾਸਤੇ ਤੁਹਾਨੂੰ ਇਹੋ ਜਿਹਾ ਨਸ਼ਾ ਕਰਨ ਦੀ ਜ਼ਰੂਰਤ ਹੀ ਨਹੀਂ ਜਿਹੜੀ ਉਹ ਪੈਂਦੀ। ਮੈਨੂੰ ਇੱਕ ਦਿਨ ਕੋਈ ਕਹਿੰਦਾ ਸੀਗਾ ਉਮਰ ਦੇ ਲਿਹਾਜ਼ ਦੇ ਨਾਲ ਤੁਸੀਂ ਉੱਦਾਂ ਦੇ ਹੀ ਪਏ ਹੋ। ਮੈਂ ਕਿਹਾ ਇੱਕ ਪੋਜ਼ਿਟਿਵਨੈਸ ਹੈ, ਅਸੀਂ ਗੁਰੂ ਨਾਨਕ ਦੇ ਫਾਲੋਅਰ ਹੈ, ਅਸੀਂ ਉਹਦੀ ਮੰਨਣ ਵਾਲੇ ਹਾਂ।
ਜੋ ਉਹਨੇ ਗੱਲ ਕਹੀ ਹੈ, ਅਸੀਂ ਉਹਦੀ ਮੰਨਦੇ ਹਾਂ ਕਿ ਨਸ਼ਿਆਂ ਵਾਲੇ ਪਾਸੇ ਨਹੀਂ ਜਾਣਾ, ਬਲਕਿ ਜੇ ਕਿਸੇ ਦੀ ਮਦਦ ਹੋ ਸਕਦੀ ਹੈ ਤਾਂ ਉਹ ਜਿਹੜੀ ਉਹ ਕਰਨੀ ਹੈ। ਧੀਆਂ ਪੁੱਤਾਂ ਨੂੰ ਵੀ ਅਸੀਂ ਇਹੀ ਮੈਸੇਜ ਜਿਹੜਾ ਉਹ ਦੇਣ ਦੇ ਵਾਸਤੇ ਜਾਣਾ ਕਿ ਸਾਡੇ ਗੁਰੂਆਂ ਪੀਰਾਂ ਦੀ ਇਸ ਧਰਤੀ ਨੂੰ ਅਸੀਂ ਉਸੇ ਤਰੀਕੇ ਦਾ ਰੱਖਣਾ ਜਿਹੋ ਜਿਹੀ ਅੱਜ ਤੋਂ ਵੀਹ ਸਾਲ ਪਹਿਲਾਂ।
ਤੇ ਤਿੰਨ ਕੁ ਸਾਲ ਬਾਅਦ ਯਾਦ ਆਇਆ ਸਰਕਾਰ ਨੂੰ, ਕਾਰਨ ਕੀ ਸੀ? ਵੈਸੇ ਗੱਲਾਂ ਤੇ ਪਹਿਲਾਂ ਵੀ ਹੋਈਆਂ, ਮਾਨ ਸਾਹਿਬ ਨੇ ਸਹੁੰ ਵੀ ਚੁੱਕੀ ਸੀ, ਦਰਬਾਰ ਸਾਹਿਬ ਬਹੁਤਾਤ 'ਚ ਬੱਚੇ ਆਏ ਸੀ ਨਾਲ, ਉਦੋਂ ਵੀ ਨਸ਼ੇ ਦੀਆਂ ਗੱਲਾਂ ਹੋਈਆਂ, ਪ੍ਰਸ਼ਾਸਨ ਨਾਲ ਮੌਜੂਦ ਸੀ। ਪਰ ਜਦੋਂ ਪ੍ਰਸ਼ਾਸਨ ਅਧਿਕਾਰੀ ਆਪ ਨਸ਼ਾ ਵਿਕਾਉਂਦੇ ਹੋਣ, ਆਪ ਉਹ ਸੜਕਾਂ ਤੇ ਡਿੱਗਦੇ ਦਿਖਾਈ ਦਿੰਦੇ ਹੋਣ, ਚਿੱਟੇ ਦੇ ਵਿੱਚ ਥਾਰ ਵਾਲੀ ਬੀਬੀ ਫੜੀ ਜਾਂਦੀ ਹੋਵੇ ਤੇ ਪੁਲਿਸ ਵਾਲੀ ਉਹਨੇ ਵਰਦੀ ਪਾਈ ਹੋਵੇ, ਤੇ ਫਿਰ ਸਵਾਲ ਤੇ ਸਰਕਾਰ ਤੇ ਵੀ ਆਉਂਦਾ।
ਜਦੋਂ ਇੱਕ ਕੋਠਾ ਵੀ ਛੱਤਣਾ ਹੋਵੇ ਨਾ ਆਪਾਂ, ਤੇ ਉਹਦੇ ਵਾਸਤੇ ਵੀ ਕਈ ਮਹੀਨਿਆਂ ਦਾ ਸਮਾਂ ਲੱਗਦਾ ਕਿ ਅਸੀਂ ਇੱਟਾਂ ਕਿੱਥੋਂ ਲਿਆਉਣੀਆਂ, ਰੇਤਾ ਕਿੱਥੋਂ ਲਿਆਉਣਾ, ਸੀਮੈਂਟ ਕਿੰਨੇ ਦਾ ਆਊਗਾ, ਤੇ ਮਿਸਤਰੀ ਨੂੰ ਪੁੱਛੋ ਉਹ ਵੀ ਕਹਿੰਦਾ ਮੇਰਾ ਕਿਤੇ ਕੰਮ ਅਜੇ ਚੱਲਦਾ ਤੇ ਮੈਂ ਅਜੇ ਮੇਰੇ ਕੋਲ ਟਾਈਮ ਨਹੀਂ ਹੈਗਾ। ਜਦੋਂ ਯੁੱਧ ਲੈਵਲ ਦੇ ਉੱਤੇ ਤੁਸੀਂ ਕਿਸੇ ਚੀਜ਼ ਨੂੰ ਖਤਮ ਕਰਨ ਦੇ ਵਾਸਤੇ ਤੁਰਨਾ ਹੋਵੇ ਤੇ ਉਹਦੇ ਵਾਸਤੇ ਤਿਆਰੀ ਵੀ ਓਡੀ ਵੱਡੀ ਜਿਹੜੀ ਚਾਹੀਦੀ ਹੈ। ਅਸੀਂ ਦੂਜੀਆਂ ਸਰਕਾਰਾਂ ਵਾਂਗੂ ਇਹ ਨਹੀਂ ਹੈ ਕਿ ਪੰਦਰਾਂ ਦਿਨ ਜਿਹੜੀ ਉਹ ਮੁਹਿੰਮ ਚਲਾਈ ਤੇ ਉਦੋਂ ਬਾਅਦ ਘਰੋਂ ਘਰੀ ਬਹਿ ਗਏ, ਠੀਕ ਹੈ ਜੀ ਆਹ ਲਿਸਟਾਂ ਫੜ ਲਓ, ਅਸੀਂ ਇੰਨੇ ਜਿਹੜੇ ਉਹ ਫੜ ਲਏ ਸੀਗੇ ਤੇ ਨਸ਼ਾ ਜਿਹੜਾ ਉਹ ਕੰਟਰੋਲ ਹੋ ਗਿਆ। ਨਹੀਂ, ਅਸੀਂ ਬਕਾਇਦਾ ਤੌਰ ਦੇ ਉੱਤੇ ਪੂਰੀ ਫੁੱਲ ਫਲੈਜ ਤਿਆਰੀ ਕਰਕੇ ਫਿਰ ਇਸ ਯੁੱਧ ਨੂੰ ਜਿਹੜਾ ਉਹ ਵਿੱਢਿਆ। ਪੁਲਿਸ ਆਪਣਾ ਕੰਮ ਕਰ ਰਹੀ ਹੈ, ਪ੍ਰਸ਼ਾਸਨ ਆਪਣਾ ਕੰਮ ਕਰ ਰਿਹਾ ਔਰ ਇਹ ਅਸੀਂ ਗਰਾਊਂਡ ਲੈਵਲ ਦੇ ਉੱਤੇ ਆਪਣਾ ਕੰਮ ਜਿਹੜਾ ਉਹ ਕਰਾਂਗੇ। ਦੇਖੋ, ਬਲੈਕ ਸ਼ੀਪ ਹਰੇਕ ਜਗ੍ਹਾ ਦੇ ਉੱਤੇ ਹੁੰਦੀਆਂ ਨੇ, ਪੁਲਿਸ ਮਾੜੀ ਨਹੀਂ ਹੈ। ਪੁਲਿਸ ਦੇ ਵਿੱਚ ਸਾਡੇ ਸਾਨੂੰ ਸਾਡੇ ਆਫੀਸਰਸ ਦੇ ਉੱਤੇ ਪੂਰਾ ਭਰੋਸਾ ਹੈ, ਪੂਰਾ ਮਾਣ ਹੈ। ਜੇ ਇੱਕ ਬੀਬੀ ਫੜੀ ਵੀ ਗਈ ਹੈ ਤਾਂ ਉਹਨੂੰ ਫੜਿਆ ਵੀ ਤਾਂ ਪੰਜਾਬ ਪੁਲਿਸ ਨੇ ਹੈ, ਪੰਜਾਬ ਪੁਲਿਸ ਨੇ ਜਾਣ ਤਾਂ ਨਹੀਂ ਦਿੱਤਾ।
ਪਰ ਰਾਜਜੀਤ ਸਿੰਘ ਅਜੇ ਵੀ ਫਰਾਰ ਆ ਨਾ, ਪੰਜਾਬ ਪੁਲਿਸ ਦੀ ਗ੍ਰਿਫਤ ਚੋਂ ਫਰਾਰ ਆ, ਵੱਡੇ ਅਹੁਦੇ ਤੇ ਹੋਣ, ਵੱਡਾ ਅਹੁਦਾ ਸੀ ਉਹਨਾਂ ਦੇ ਕੋਲ, ਤੇ ਤਰਨਤਾਰਨ ਬੈਲਟ ਹੀ ਕਹਿੰਦੇ ਉਹਨਾਂ ਦੇ ਨਸ਼ਿਆਂ ਦੀ ਭਰਮਾਰ ਕਰਤੀ ਸੀ।
ਸਿੰਘ ਸਾਹਿਬ, ਸਰਕਾਰਾਂ ਤਾਂ ਉਹ ਵੀ ਰਹੀਆਂ ਨੇ ਨਾ ਜਿਨ੍ਹਾਂ ਨੇ ਰਾਜ ਦੀ ਨੂੰ ਲਾ ਰੱਖਿਆ ਅਹੁਦਿਆਂ ਦੇ ਉੱਤੇ। ਘੱਟੋ ਘੱਟ ਤੁਸੀਂ ਮਾਨ ਸਰਕਾਰ ਦੀ ਇਸ ਪੱਖੋਂ ਤਾਂ ਤਾਰੀਫ ਕਰੋ ਕਿ ਅਸੀਂ ਰਾਜਜੀਤ ਨੂੰ ਉਹ ਜਿਹੜੀ ਰਿਪੋਰਟ ਸੀਗੀ ਹਾਈ ਕੋਰਟ ਦੇ ਵਿੱਚ ਖੁਲਵਾ ਕੇ, ਜਦੋਂ
ਪੰਨੂ ਸਾਹਿਬ, ਮੈਂ ਪਹਿਲਾਂ ਤਾਰੀਫ ਹੀ ਕੀਤੀ ਆ ਕਿ ਤੁਸੀਂ ਇੱਕ ਚੰਗੇ ਕੰਮ, ਜਿਹੜੇ ਚੰਗੇ ਕਾਜ ਤਾਰੀਫ ਹੋਊਗੀ। ਪਹਿਲੇ ਮਹੀਨੇ ਤਿੰਨ ਸੀ ਜਿਹੜੇ ਤੁਹਾਡੇ ਤੇ ਨਸ਼ਾ ਪੰਜਾਬ 'ਚ ਬੰਦ ਹੋ ਗਿਆ ਸੀ, ਇਹ ਤਾਰੀਫ ਆ ਤੁਹਾਡੀ। ਪਰ ਤਿੰਨ ਮਹੀਨੇ ਤੋਂ ਬਾਅਦ 'ਚ ਕੀ ਹੋ ਗਿਆ ਕਿ ਪ੍ਰਸ਼ਾਸਨ ਵੀ ਅਰਮਾਨ ਦੇ ਨਾਲ ਘਰੀਂ ਬੈਠ ਗਿਆ ਤੇ ਨਸ਼ਾ ਵੇਚਣ ਵਾਲੇ ਵੀ ਸਾਰੇ ਸ਼ਰੇਆਮ ਚੱਲਦੇ ਫਿਰਦੇ ਰਹੇ, ਗੈਂਗਸਟਰ ਵਾਰ ਵੱਧ ਗਿਆ। ਹੁਣ
ਉਦੋਂ ਇਦਾਂ ਦਾ ਕੋਈ ਯੁੱਧ ਨਹੀਂ ਸੀ ਸ਼ੁਰੂ ਹੋਇਆ, ਉਦੋਂ ਡਰ ਸੀਗਾ, ਹਾਂ, ਪਰ ਉਹਦੇ ਵਾਸਤੇ ਇਹ ਸੀਗਾ ਉਹ ਟੈਂਪਰੇਰੀ ਸੀਗਾ। ਹੁਣ ਅਸੀਂ ਪਰਮਾਨੈਂਟਲੀ ਜਿਹੜਾ
ਡਰ ਖਤਮ ਕਿਉਂ ਹੋਇਆ? ਤਿੰਨ ਮਹੀਨੇ ਦਾ ਡਰ ਬਾਅਦ ਚ ਇੰਨਾ ਲੰਬਾ ਸਮਾਂ, ਪੌਣੇ ਤਿੰਨ ਸਾਲ ਖਤਮ ਕਿਉਂ ਰਿਹਾ? ਪ੍ਰਸ਼ਾਸਨ ਡਰਦਾ ਨਹੀਂ ਤੁਹਾਡੇ ਕੋਲ?
ਨਹੀਂ, ਪ੍ਰਸ਼ਾਸਨ ਕਿਉਂ ਨਹੀਂ ਕਿਉਂ ਨਹੀਂ ਡਰਦਾ ਜੀ? ਪ੍ਰਸ਼ਾਸਨ ਜਿਹੜਾ ਉਹ ਸਰਕਾਰ ਦੇ ਸਰਕਾਰ ਦਾ ਪ੍ਰਸ਼ਾਸਨ ਹੈ, ਸਰਕਾਰ ਦੇ ਵਾਸਤੇ ਜਿਹੜਾ ਉਹ ਕੰਮ ਕਰ ਰਿਹਾ। ਇਹਦੇ ਵਾਸਤੇ ਕਿਉਂਕਿ ਅਸੀਂ ਪਹਿਲੀ ਵਾਰੀ ਸਰਕਾਰ ਦੇ ਵਿੱਚ ਆਏ ਸੀਗੇ, ਜਿਹੜੇ ਬਹੁਤ ਸਾਰੀਆਂ ਪ੍ਰੋਬਲਮਸ ਆਈਆਂ, ਜਿਨ੍ਹਾਂ ਲੋਕਾਂ ਨੇ ਸੱਤਰ ਸਾਲ ਰਾਜ ਕੀਤਾ ਉਹਨਾਂ ਦੀਆਂ ਜੜ੍ਹਾਂ ਡੂੰਘੀਆਂ ਸੀ, ਉਹ ਜੜ੍ਹਾਂ ਪੁੱਟਣ ਦੇ ਵਿੱਚ ਅਸੀਂ ਪੱਟੀਆਂ ਗਈਆਂ ਪੱਟੀਆਂ ਗਈਆਂ ਤੇ ਕੰਮ ਹੋਣ ਲੱਗਿਆ ਨਾ। ਹੁਣ ਜਿਹੜੇ ਆਫੀਸਰ ਲਾਏ ਨੇ ਬਹੁਤ ਸਾਰੇ ਥਾਵਾਂ ਦੇ ਉੱਤੇ, ਕਦੀ ਤੁਸੀਂ ਇੰਨੇ ਡਿਪਟੀ ਕਮਿਸ਼ਨਰ, ਇੰਨੇ ਐਸਐਸਪੀਜ਼ ਨਹੀਂ ਦੇਖੇ ਹੋਣਗੇ ਜਿਹੜੇ ਪਹਿਲੀ ਵਾਰੀ ਲੱਗੇ ਨੇ। ਖਾਸ ਤੌਰ ਦੇ ਉੱਤੇ ਅਸੀਂ ਲੇਡੀਜ਼ ਨੂੰ ਵੀ ਜਿਹੜੀ ਉਹ ਪਹਿਲ ਦਿੱਤੀ ਹੈ। ਜਾਂਬਾਜ਼ ਆਫੀਸਰਸ ਨੇ ਜਿਹੜੇ ਅਸੀਂ ਇਸ ਵੇਲੇ ਫੀਲਡ ਦੇ ਵਿੱਚ ਲਾਏ ਨੇ ਔਰ ਉਹ ਤੁਹਾਨੂੰ ਇਹਦੀਆਂ ਜੜ੍ਹਾਂ ਪੁੱਟ ਕੇ ਦਿਖਾਉਣਗੇ ਅਗਲੇ ਮਹੀਨੇ।
ਲਾਸਟ ਦੇ ਵਿੱਚ ਇਹ ਦੱਸ ਦਿਓ ਕਿ ਪੀਲਾ ਪੰਜਾ ਬਹੁਤ ਚੱਲ ਰਿਹਾ, ਪਰ ਜਿਨ੍ਹਾਂ ਤੇ ਮਿਹਰਬਾਨ ਹੋਵੇ ਪ੍ਰਸ਼ਾਸਨ, ਸ਼ਾਇਦ ਉਹਨਾਂ ਤੇ ਪੀਲਾ ਪੰਜਾ ਵੀ ਨਹੀਂ ਚੱਲਦਾ। ਥਾਰ ਵਾਲੀ ਬੀਬੀ ਦਾ ਘਰ ਤੇ ਬੜਾ ਸੋਹਣਾ ਜਿਹਾ ਦਿਖਾਈ ਦਿੰਦਾ, ਰਾਜਜੀਤ ਸਿੰਘ ਦਾ ਸ਼ਾਇਦ ਕੋਠੀਆਂ ਦਿਖਾਈ ਦੇ ਰਹੀਆਂ ਚੰਡੀਗੜ੍ਹ ਦੇ ਵਿੱਚ। ਕੋਈ ਉਹਦਾ ਕਬਜ਼ੇ 'ਚ ਲਈਆਂ ਕੋਠੀਆਂ ਉਹਦੀਆਂ, ਕਿ ਬੀਬੀ ਦਾ ਘਰ ਕੋਈ ਕਬਜ਼ੇ 'ਚ ਲਿਆ ਗਿਆ ਜਾਂ ਕਦੋਂ ਤੱਕ ਬਲਡੋਜ਼ਰ ਚੱਲਣ ਦੀ ਆਸ ਰੱਖਦੇ?
ਦੇਖੋ, ਇੱਕ ਪ੍ਰੋਸੈਸ ਹੈ ਇਹ। ਉਹ ਪ੍ਰੋਸੈਸ ਜਿੰਨੀ ਦੇਰ ਤੱਕ ਅਦਾਲਤ ਜਿਹੜੀ ਆ ਉਹ ਅ, ਨਹੀਂ ਕਰਦੀ, ਜਿਹੜੀ ਪ੍ਰਾਪਰਟੀ ਅਟੈਚ ਹੁੰਦੀ ਹੈ, ਤੁਹਾਨੂੰ ਵੀ ਪਤਾ ਹੈ। ਇਸ ਤਰ੍ਹਾਂ ਨਹੀਂ ਹੁੰਦਾ ਕਿ ਕਿਸੇ ਬੰਦੇ ਤੋਂ ਅ, ਕਿਲੋ, ਦੋ ਕਿਲੋ, ਪੰਜ ਕਿਲੋ ਫੜਿਆ ਗਿਆ ਤੇ ਨਾਲ ਦੀ ਨਾਲ ਬਲਡੋਜ਼ਰ ਉਹਦੇ ਘਰ ਵੱਲ ਨੂੰ ਜਿਹੜਾ ਉਹ ਚੱਲ ਪਏ।
ਕੁਝ ਘਰਾਂ ਤੇ ਚੱਲ ਗਿਆ ਨਾ ਬਲਡੋਜ਼ਰ।
ਇਸ ਤਰ੍ਹਾਂ ਨਹੀਂ ਚੱਲਿਆ। ਉਹਦਾ ਤੁਸੀਂ ਪਤਾ ਕਰੋ, ਉਹਦਾ ਪਤਾ ਕਰੋ, ਉਹਦਾ ਪ੍ਰੋਸੈਸ ਦੇ ਤਹਿਤ ਜਿਹੜਾ ਜੀ ਉਹ ਜਦੋਂ ਪ੍ਰਾਪਰਟੀ ਅਟੈਚ ਹੋ ਗਈ, ਉਦੋਂ ਉਹਦੇ ਉੱਤੇ ਬਲਡੋਜ਼ਰ ਜਿਹੜਾ ਚੱਲਿਆ। ਭਰੋਸਾ ਰੱਖੋ, ਜਿਨ੍ਹਾਂ ਲੋਕਾਂ ਦੇ ਤੁਸੀਂ ਨਾਮ ਲੈ ਰਹੇ ਹੋ, ਬਲਡੋਜ਼ਰ ਉਹਨਾਂ ਵੱਲ ਵੀ ਜਾਊਗਾ। ਹਰੇ ਕਿਸੇ ਕਿਸਮ ਦੀ ਇੱਕ ਪਰਸੈਂਟ ਵੀ ਅ, ਜਿਹੜੀ ਆ ਉਹਨਾਂ ਦੇ ਉੱਤੇ ਕੋਈ ਨਰਮੀ ਨਹੀਂ ਵਰਤੀ ਜਾਊਗੀ, ਚਾਹੇ ਉਹ ਰਾਜਜੀਤ ਹੋਵੇ ਤੇ ਚਾਹੇ ਕੋਈ ਹੋਰ ਹੋਵੇ।
ਕਾਲੀਆਂ ਭੇਡਾਂ ਤੋਂ ਜ਼ਿਕਰ ਕੀਤਾ, ਕੁਝ ਕੁ ਕਾਲੀਆਂ ਭੇਡਾਂ ਹੁੰਦੀਆਂ, ਪਰ ਪ੍ਰਸ਼ਾਸਨ ਤੇ ਸਾਰਾ ਘੇਰੇ 'ਚ ਆ ਜਾਂਦਾ ਨਾ। ਉਹਨਾਂ ਕਾਲੀਆਂ ਭੇਡਾਂ ਨੂੰ ਕੁਛ ਸੁਨੇਹਾ ਸਰਕਾਰ ਵੱਲੋਂ?
ਨਹੀਂ, ਕਾਲੀਆਂ ਅ, ਭੇਡਾਂ ਨੂੰ ਇਹੀ ਹੈ ਜੀ ਜੋ ਸਮਗਲਰਾਂ ਨੂੰ ਸੁਨੇਹਾ ਵੀ ਜਾਂ ਤਾਂ ਇਹ ਕੰਮ ਛੱਡ ਦਿਓ ਜਾਂ ਫਿਰ ਪੰਜਾਬ ਛੱਡ ਦਿਓ।
ਪੰਜਾਬ ਸਰਕਾਰ ਦਾ ਸੁਨੇਹਾ ਵਾ ਤੇ ਜਾਂ ਕੰਮ ਛੱਡ ਦੋ, ਕੰਮ ਕਿਹੜਾ? ਨਸ਼ਿਆਂ ਵਿਰੁੱਧ ਆ ਜਿਹੜਾ, ਤੇ ਜਾਂ ਪੰਜਾਬ ਛੱਡ ਦੋ। ਤਿੰਨ ਕੁ ਸਾਲ ਬਾਅਦ ਅਚਾਨਕ ਉੱਠਣਾ ਤੇ ਜਾਂ ਇੱਕ ਹੋਕਾ ਦੇ ਦੇਣਾ, ਜਾਂ ਪੰਜਾਬ ਛੱਡ ਦੋ ਤੇ ਜਾਂ ਨਸ਼ਾ ਛੱਡ ਦੋ। ਦੇਖਦੇ ਆ ਕਿੱਥੋਂ ਤੱਕ ਇਹ ਸਹੀ ਸਾਬਤ ਹੁੰਦਾ। ਕੀ ਪੰਜਾਬ ਦੇ ਵਿੱਚ ਆਉਣ ਵਾਲੀਆਂ ਵੋਟਾਂ ਵਾ, ਵੋਟਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਕੀਤਾ ਜਾ ਰਿਹਾ ਸਾਰਾ ਕੁਝ, ਕਿਉਂਕਿ ਦੋ ਕੁ ਸਾਲ ਦਾ ਸਮਾਂ, ਵੈਸੇ ਤਾਂ ਇੱਕ ਸਾਲ ਜਦੋਂ ਰਹਿ ਜਾਂਦਾ ਉਦੋਂ ਭੱਜ ਨੱਠ ਪੂਰੀ ਪਈ ਹੁੰਦੀ ਆ। ਸਰਕਾਰ ਵੀ ਚਾਹੁੰਦੀ ਆ ਮੈਂ ਦੁਬਾਰਾ ਆਵਾਂ ਤੇ ਕਾਂਗਰਸ ਹੱਥ ਪੱਲੇ ਮਾਰੂਗੀ, ਤੇ ਬੀਜੇਪੀ ਵੀ ਚਾਹੁੰਦੀ ਆ ਪੰਜਾਬ ਦੇ ਵਿੱਚ ਆਪਣਾ ਹੱਥ ਪੈਰ ਮਾਰਨਾ ਤੇ ਅਕਾਲੀ ਦਲ ਦਾ ਬਹੁਤਾਤ ਦੇ ਵਿੱਚ ਆ ਜਾਣਾ। ਉਹ ਵੀ ਚਾਹੁੰਦੇ ਆ ਕਿ ਸਾਡੀ ਸਰਕਾਰ ਬਣੇ। ਵੇਖਦੇ ਆ ਆਮ ਆਦਮੀ ਪਾਰਟੀ ਕਿੰਨੀ ਕੁ ਭਾਰੂ ਪੈਂਦੀ ਆ। ਯੁੱਧ ਨਸ਼ਿਆਂ ਵਿਰੁੱਧ ਆ। ਜੇ ਹਸਪਤਾਲਾਂ ਦੇ ਵਿੱਚ ਵੇਖੀਏ ਤੇ ਪੰਜ ਪੰਜ ਸਾਲ ਤੋਂ ਨਸ਼ੇ ਵਾਲੀਆਂ ਗੋਲੀਆਂ ਲੈ ਰਹੇ ਨੌਜਵਾਨ ਉਸੇ ਤਰ੍ਹਾਂ ਹੀ ਚਲੇ ਜਾਂਦੇ ਆ, ਨਸ਼ੇ ਵਾਲੀ ਗੋਲੀ ਲੈ ਜਾਂਦੇ ਆ, ਫਿਰ ਆਪਣੇ ਘਰਾਂ ਤੋਂ ਜਾ ਕੇ ਅਗਲੇ ਦਿਨ ਉੱਠਦੇ ਆ, ਫਿਰ ਨਸ਼ੇ ਵਾਲੀਆਂ ਗੋਲੀਆਂ ਲੈ ਜਾਂਦੇ ਆ। ਉਹ ਕਦੋਂ ਰੁਕੂਗਾ? ਸ਼ਾਇਦ ਆਉਣ ਵਾਲਾ ਸਮਾਂ ਜਿਹੜਾ ਦੋ ਸਾਲ ਸਰਕਾਰ ਨੂੰ ਜਾਗਣਾ ਪੈਣਾ ਜੇ ਵੋਟਾਂ ਲੈਣੀਆਂ ਤੇ ਜਾਗ ਕੇ ਵੋਟਾਂ ਮਿਲਣੀਆਂ ਵਾ। ਜੇ ਤਿੰਨ ਸਾਲ ਤਰ੍ਹਾਂ ਪੰਜਾਬ ਨੂੰ ਉਸੇ ਤਰ੍ਹਾਂ ਛੱਡੋਗੇ ਤੇ ਸ਼ਾਇਦ ਵੋਟਾਂ ਵੀ ਨਹੀਂ ਮਿਲਣੀਆਂ, ਵਿਰੋਧੀ ਵੀ ਤੁਹਾਡੇ ਤਗੜੇ ਹੋ ਜਾਣਗੇ। ਵੇਖਦੇ ਹਾਂ ਹੁਣ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਸੀ, ਇਹਦੀ ਅਗਲੀ ਰੂਪਰੇਖਾ ਕੀ ਹੁੰਦੀ ਆ। Baltej Singh Pannu Amritsar ਪਹੁੰਚੇ ਆ, ਬੀਬਾ ਉਹਨਾਂ ਦੇ ਨਾਲ ਸੀ ਜਿਹੜੇ ਕਿ ਸੋਨੀਆ ਮਾਨ ਜੀ, ਉਹਨਾਂ ਨਾਲ ਵੀ ਕੋਸ਼ਿਸ਼ ਕਰਾਂਗੇ ਗੱਲਬਾਤ ਕਰਨ ਦੀ ਕਿ ਕਦੀ ਕਿਸੇ ਪਾਰਟੀ ਨਾਲ, ਕਦੀ ਕਿਸੇ ਪਾਰਟੀ ਨਾਲ ਜਿੱਥੇ ਬੈਠਦੇ ਹੋ ਉੱਥੇ ਜਾ ਕੇ ਉਹਨਾਂ ਦੇ ਗੁਣਗਾਨ ਕਰਨੇ ਤੇ ਉਹ ਤੋਂ ਬਾਅਦ ਦੇ ਵਿੱਚ ਕਿਤੇ ਵੋਟਾਂ ਦੇ ਵੇਲੇ ਹੋਰ ਪਾਰਟੀ ਵਾਲੇ ਪਾਸੇ ਤੇ ਨਹੀਂ ਜਾਣਾ। ਯੁੱਧ ਨਸ਼ਿਆਂ ਦੇ ਵਿਰੁੱਧ ਆ। ਵੇਖਦੇ ਆ ਪੰਜਾਬ 'ਚ ਕਦੋਂ ਕੁ ਨਸ਼ਾ ਖਤਮ ਹੋਊਗਾ। ਸਿਆਸਤ ਦਾ ਸਮਾਂ ਵੀ ਆ, ਕਿਉਂਕਿ ਵੋਟਾਂ ਨੇੜੇ ਆ, ਸਿਆਸਤ ਭਾਰੂ ਹੋ ਰਹੀ ਆ ਕਿ ਸੱਚੀ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਸੋਚੀ ਜਾ ਰਹੀ ਹੈ।